Punjab ਦੇ ਵਿੱਚ ਕਈ ਥਾਵਾਂ ਤੇ ਕਣਕ ਨੂੰ ਅੱਗ ਲੱਗਣ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਫਸਲ ਤੋਂ ਲੈ ਕੇ ਨਾੜ ਤੱਕ ਸਭ ਕੁਝ ਸੁਆਹ ਹੋ ਗਿਆ। ਕਿਸਾਨ ਪਰੇਸ਼ਾਨ ਨੇ ਤੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ।
ਖੇਤਾਂ 'ਚੋਂ ਉੱਠ ਰਿਹਾ ਧੂੰਆਂ, ਦੂਰ ਦੂਰ ਤੱਕ ਫੈਲੀ ਇਹ ਅੱਗ, ਕਾਲੇ ਹੋ ਰਹੇ ਸੋਨੇ ਦੇ ਖੇਤ। ਤਸਵੀਰਾਂ ਨੇ ਅੰਨਦਾਤਾ ਤੇ ਪਈ ਮਾਰ ਦੀਆਂ, ਤਸਵੀਰਾਂ ਨੇ ਕਿਸਾਨਾਂ ਦੀ ਮਿਹਨਤ ਦੀ ਕਮਾਈ ਰਾਖ ਹੋਣ ਦੀਆਂ। ਵਾਢੀ ਲਈ ਤਿਆਰ ਖੜੀ ਫਸਲ ਨੂੰ ਹਲੇ ਸਮਰਾਲਾ ਦੇ ਕਿਸਾਨ ਸੁਖਦੇਵ ਸਿੰਘ ਨੇ ਦਾਤੀ ਵੀ ਨਹੀਂ ਲਾਈ ਕਿ ਉਸ ਦੀ ਫਸਲ ਮੰਡੀ 'ਚ ਪਹੁੰਚਣ ਤੋਂ ਪਹਿਲਾਂ ਹੀ ਉਜਾੜ ਕੇ ਰੱਖ ਦਿੱਤਾ ਹੈ। ਆਸ-ਪਾਸ ਦੇ ਕਿਸਾਨਾਂ ਨਾਲ ਮਿਲ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਜਦੋਂ ਤੱਕ ਅੱਗ ਬੁਝਦੀ ਦੋ ਏਕੜ ਕਣਕ ਦੀ ਫਸਲ ਤੇ ਸੱਤ ਤੋਂ ਅੱਠ ਏਕੜ ਨਾੜ ਸੜ ਕੇ ਸੁਆਹ ਹੋ ਗਿਆ। ਕਿਸਾਨ ਸੁਖਦੇਵ ਸਿੰਘ ਦਾ ਇਲਜ਼ਾਮ ਹੈ ਕਿ ਧਾਗਾ ਫੈਕਟਰੀ ਵਿੱਚੋਂ ਨਿਕਲੀ ਚਿੰਗਿਆਰੀ ਦੇ ਕਾਰਨ ਉਸ ਦੇ ਖੇਤਾਂ 'ਚ ਅੱਗ ਲੱਗ ਗਈ ਹੈ।
ਇਹ ਘੱਟੋ ਘੱਟ ਜੀ ਦੋ ਢਾਈ ਕਿੱਲੇ ਦਾ ਕਣਕ ਦੇ ਮੱਚ ਗਈ ਜੀ, ਅੱਠ ਨੌ ਕਿੱਲੇ ਜੀ ਨਾੜ ਦੇ ਮੱਚ ਗਏ।
ਅੱਠ ਨੌ ਕਿੱਲੇ ਨਾਲ ਦਾ।
ਹਾਂਜੀ ਹਾਂ, ਇਹ ਤਾਂ ਜੀ ਹੁਣ ਫੈਕਟਰੀ ਵਾਲਿਆਂ ਨੂੰ ਦੇਣਾ ਚਾਹੀਦਾ ਜੀ, ਵਿਚਾਰੇ ਜਿਹਦੀ ਕਣਕ ਤੇ ਜਮੀ ਜਲ ਗਈ ਜੀ, ਉਹਨਾਂ ਨੂੰ ਹੁਣ ਤਾਂ ਪੈਸੇ ਦੇਣੇ ਚਾਹੀਦੇ ਨੇ ਜੀ।
ਤੇ
ਇਹ ਅੱਗ ਜੀ ਫੈਕਟਰੀ ਦੇ ਵਿੱਚੋਂ ਆਈ ਆ, ਤਾਂ ਹੀ ਫੈਕਟਰੀ ਵਾਲਾ ਸਾਰਾ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਟਾਫ ਫੈਕਟਰੀ ਵਾਲਾ ਆਇਆ। ਉਹਦੇ ਉਹਨਾਂ ਨੇ ਸਾਰੇ ਫੋਨ ਕੀਤਾ ਆਪਦੇ ਲੋਕਾਂ ਨੂੰ ਵੀ ਤੁਸੀਂ ਆ ਜਾਓ ਫਟਾਫਟ ਦਸ ਵਜੇ। ਉਹ ਆਟੋ ਮੂਹਰੇ ਭਜਾਉਂਦੇ ਰਹੇ ਨੇ। ਬਾਅਦ ਚ ਅਸੀਂ ਫਿਰ ਤਾਂ ਅਸੀਂ ਬਹੁਤ ਕੀਤੀ ਜਿਹੜੀ ਇਹ ਸਾਰੀ ਮੇਨ ਫੈਕਟਰੀਆਂ ਦੇ ਉੱਥੋਂ ਸਪਾਰਕ ਹੋਏ, ਨਹੀਂ ਤਾਂ ਬਾਕੀ ਲਾਈਟ ਹੈ ਹੀ ਨਹੀਂ ਕੋਈ। ਚੌਵੀ ਘੰਟੇ ਲਾਈਟ ਬੰਦ ਆ, ਦੂਜੀ ਨਾ ਕੋਈ ਲਾਈਟ, ਨਾ ਕੋਈ ਹੋਰ ਕੋਈ ਲਾਈਟ ਉੱਪਰ ਚੱਲਦੀ ਹੈ।
ਇਹ ਅੱਗ ਜੀ ਆਪਣੇ ਵੀਹ ਕਿੱਲੇ ਕਣਕ ਦੇ ਨਾੜ ਦੇ ਕਹਿੰਦੇ ਆ ਜੀ ਤੇ ਤਿੰਨ ਕਿੱਲੇ ਕਣਕ ਦੇ ਕਹਿ ਰਹੇ ਨੇ। ਇਹ ਆਪਣੇ ਸਕੂਲ ਆ, ਸਕੂਲ ਦੇ ਨਾਲ ਹੀ ਹੈ, ਸੈਂਟੀਨਲ ਸਕੂਲ ਦੇ ਕੋਲ।
ਸੈਂਟੀਨਲ। ਤੇ ਗੱਲ ਕਰੀਏ ਤੇ ਕਿੰਨੀਆਂ ਗੱਡੀਆਂ ਤੁਹਾਡੀਆਂ ਲੱਗ ਗਈਆਂ ਹੁਣ ਤੱਕ?
ਆਪਣੀ ਫਾਇਰ ਬ੍ਰਿਗੇਡ ਤਿੰਨ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ ਜੀ।
ਤਲਵੰਡੀ ਸਾਬੋ 'ਚ ਲਾਲੇਆਣਾ ਰੋਡ ਤੇ ਪੈਂਦੇ ਖੇਤਾਂ 'ਚ ਵੀ ਅੱਗ ਦਾ ਭਾਂਬੜ ਮਚਿਆ, ਜਿਸ ਦੇ ਕਾਰਨ ਪੈਂਤੀ ਏਕੜ ਕਣਕ ਦੀ ਨਾੜ ਸੜ ਕੇ ਸੁਆਹ ਹੋ ਗਈ ਹੈ। ਹਾਲਾਂਕਿ ਕਿਸੇ ਤਰ੍ਹਾਂ ਕਿਸਾਨਾਂ ਨੇ ਖੁਦ ਹੀ ਅੱਗ ਤੇ ਕਾਬੂ ਪਾ ਲਿਆ ਹੈ। ਤਾਂ ਪਿਛਲੇ ਕੁਝ ਦਿਨਾਂ ਤੋਂ ਸੂਬੇ ਦੇ ਵੱਖ-ਵੱਖ ਹਿੱਸਿਆਂ ਤੋਂ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਸਰਕਾਰ ਖੁਦ ਇਹਨਾਂ ਘਟਨਾਵਾਂ ਨੂੰ ਲੈ ਕੇ ਗੰਭੀਰ ਹੈ। ਮੁੱਖ ਮੰਤਰੀ ਮਾਨ ਨੇ ਪੀੜਤ ਕਿਸਾਨਾਂ ਨੂੰ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਹੈ।
ਇਸ ਵਕਤ ਪੰਜਾਬ ਦੇ ਵਿੱਚ ਅਸੀਂ ਥੋੜਾ ਜਿਹਾ ਹੁਣ ਕੱਟ ਤਾਂ ਕਰਕੇ ਲਾਉਣ ਲੱਗ ਗਏ, ਥੋੜੇ ਜਿਹੇ ਦੋ ਦਿਨਾਂ ਤੋਂ ਅੱਗਾਂ ਲੱਗਣ ਲੱਗ ਗਈਆਂ ਕਣਕਾਂ ਨੂੰ। ਕਈ ਪਿੰਡਾਂ 'ਚ ਨਾ ਬਿਜਲੀ ਵਾਲੀ, ਘਰਾਂ ਵਾਲੀ ਤੇ ਖੇਤਾਂ ਵਾਲੀ ਇੱਕੋ ਹੀ ਲਾਈਨ ਹੈ, ਉਹ ਫਿਰ ਸਪਾਰਕ ਹੋ ਜਾਂਦਾ ਨਾ, ਕਣਕਾਂ ਪੱਕੀਆਂ ਪਈਆਂ ਨੇ, ਅੱਗ ਲੱਗ ਜਾਂਦੀ ਹੈ। ਕਈ ਪਿੰਡਾਂ 'ਚ ਅੱਗਾਂ ਲੱਗ ਗਈਆਂ, ਘੁੱਦੇ ਪਿੰਡ ਅੱਗ ਲੱਗ ਗਈ, ਇੱਧਰ ਰਾਮਪੁਰੇ ਫੂਲ ਕਨੀ ਅੱਗ ਲੱਗ ਗਈ, ਹੈਨਾ, ਪਟਿਆਲੇ ਕੋਲੇ ਜੇ ਜਿੰਨੀਆਂ ਅੱਗਾਂ ਲੱਗੀਆਂ ਉਹ ਵੀ ਦੇਵਾਂਗੇ। ਮੈਨੂੰ ਜਿਵੇਂ ਮੈਨੂੰ ਕਿਹਾ ਬਹਿਲ ਸਾਹਿਬ ਨੇ ਵੀ ਕਿਹਾ, ਦੁਕਾਨਾਂ ਨੂੰ ਵੀ ਅੱਗਾਂ ਲੱਗ ਜਾਂਦੀਆਂ ਸ਼ਾਰਟ ਸਰਕਟ ਨਾਲ। ਸਾਰਿਆਂ ਦੀਆਂ ਸਰਕਾਰ ਪੂਰੀਆਂ ਕਰੂਗੀ, ਘਾਟੇ ਪੂਰੇ ਕਰੂਗੀ। ਸਰਕਾਰਾਂ ਇਸੇ ਕੰਮ ਵਾਸਤੇ ਹੁੰਦੀਆਂ ਨੇ। ਸਰਕਾਰਾਂ ਕਿਸੇ ਦਾ ਚੁੱਲ੍ਹਾ ਬੁਝਾਉਣ ਵਾਸਤੇ ਨਹੀਂ ਹੁੰਦੀਆਂ, ਸਰਕਾਰਾਂ ਬੁਝੇ ਹੋਏ ਚੁੱਲ੍ਹੇ ਜਗਾਉਣ ਵਾਸਤੇ ਹੁੰਦੀਆਂ ਨੇ ਸਰਕਾਰ।
ਇੱਕ ਤਾਂ ਪਹਿਲਾਂ ਹੀ ਕਿਸਾਨਾਂ ਤੇ ਬੇਮੌਸਮੀ ਮੀਂਹ ਮੁਸੀਬਤ ਬਣਿਆ ਹੋਇਆ, ਦੂਜਾ ਹੁਣ ਵਾਢੀ ਲਈ ਤਿਆਰ ਖੜੀ ਫਸਲ ਦੇ ਅੱਗ 'ਚ ਸੁਆਹ ਹੋਣ ਕਾਰਨ ਕਿਸਾਨਾਂ ਤੇ ਦੋਹਰੀ ਮਾਰ ਪਈ ਹੈ। Bureau report, news eighteen Punjab.
ਤੇ ਸੰਗਰੂਰ ਦੇ ਰੇਲਵੇ ਸਟੇਸ਼ਨ ਤੇ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਮੰਡੀ ਤੋਂ ਲੋਡ ਹੋ ਕੇ ਕਣਕ ਨੂੰ ਜਦੋਂ ਅੱਗੇ ਭੇਜਿਆ ਜਾ ਰਿਹਾ ਸੀ ਤਾਂ ਉਸ 'ਚ ਹੋ ਰਿਹਾ ਘਪਲਾ ਉਜਾਗਰ ਹੋ ਗਿਆ।
ਆਹ ਤੇਰਾ ਮਿਲ ਕੇ ਸਟਾਫ ਨਾ ਮਿਲ ਕੇ ਜੀ ਆਏ ਸੁੰਨੀ ਇਹਦਾ ਗੰਦ ਮੰਦ ਪੰਦਰਾਂ ਨੂੰ ਖੋਲ ਕੇ ਦਿਖਾ ਲਿਆ ਜੀ ਤੁਹਾਨੂੰ। ਆਹ ਵੇਖ ਲਓ ਜੀ, ਪੰਦਰਾਂ ਪੰਦਰਾਂ ਕਿਲੋ ਵਜ਼ਨ ਹੈ ਜੀ। ਇਹ ਰਾਤਾਂ ਨੂੰ ਲੋਡ ਕਰਾਉਂਦੇ ਨੇ, ਸਰਕਾਰ ਨਾਲ ਧੋਖੇ ਕਰਦੇ ਨੇ ਲੋਕ।
ਟਰੱਕ 'ਚ ਕਣਕ ਦੀਆਂ ਬੋਰੀਆਂ ਤੇ ਉਹਨਾਂ ਬੋਰੀਆਂ ਨੂੰ ਲੈ ਕੇ ਮਚਿਆ ਬਵਾਲ।
ਪੰਜਾਹ ਕਿਲੋ, ਇਹਦਾ ਤੀਹ ਕਿਲੋ ਹੈ ਜੀ। ਪੰਜਾਹ ਕਿਲੋ ਵਜ਼ਨ ਹੁੰਦਾ ਜੀ, ਪੰਦਰਾਂ ਪੰਦਰਾਂ ਕਿਲੋ ਵਜ਼ਨ ਹੈ ਇਹਦਾ। ਪੰਦਰਾਂ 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 ਕਿਲੋ ਵਜ਼ਨ ਹੈ ਸਰ, ਪੰਦਰਾਂ ਪੰਦਰਾਂ ਨੂੰ ਖੋਲ ਕੇ ਦਿਖਾ ਲਿਆ ਜੀ ਤੁਹਾਨੂੰ। ਆਹ ਵੇਖ ਲਓ ਜੀ, ਪੰਦਰਾਂ ਪੰਦਰਾਂ ਕਿਲੋ ਵਜ਼ਨ ਹੈ ਜੀ, ਪੰਦਰਾਂ ਪੰਦਰਾਂ ਕਿਲੋ ਵਜ਼ਨ।
ਤਸਵੀਰਾਂ ਸੰਗਰੂਰ ਦੇ ਰੇਲਵੇ ਸਟੇਸ਼ਨ ਦੀਆਂ ਨੇ, ਜਿੱਥੇ ਕਣਕ ਦੀਆਂ ਇਹ ਬੋਰੀਆਂ ਦਾਣਾ ਮੰਡੀ ਟਰੱਕ 'ਚ ਲੋਡ ਹੋ ਕੇ ਪਹੁੰਚੀਆਂ ਸਨ। ਇਹਨਾਂ ਬੋਰੀਆਂ ਨੇ ਮਾਲ ਗੱਡੀ 'ਚ ਲੋਡ ਹੋ ਕੇ ਅੱਗੇ ਜਾਣਾ ਸੀ, ਪਰ ਜਦੋਂ ਲੇਬਰ ਇਸ ਨੂੰ ਉਤਾਰਨ ਲੱਗੀ ਤਾਂ ਪਤਾ ਲੱਗਿਆ ਕਿ ਬੋਰੀਆਂ 'ਚ ਕਣਕ ਘੱਟ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਬੋਰੀ 'ਚ ਪੰਜਾਹ ਕਿਲੋ ਕਣਕ ਹੁੰਦੀ ਹੈ, ਪਰ ਇਸ ਟਰੱਕ 'ਚ ਰੱਖੀ ਹਰ ਇੱਕ ਬੋਰੀ 'ਚ ਪੰਜ ਤੋਂ ਦਸ ਕਿਲੋ ਕਣਕ ਘੱਟ ਹੈ। ਮਤਲਬ ਕਿ ਪੰਜਾਹ ਕਿਲੋ ਦੇ ਨਾਂ ਤੇ ਚਾਲੀ ਪੰਤਾਲੀ ਕਿਲੋ ਕਣਕ ਹੀ ਭਰੀ ਹੋਈ ਹੈ। ਜਦੋਂ ਕਣਕ ਦੀ ਬੋਰੀ ਖੋਲੀ ਗਈ ਤਾਂ ਇਸ 'ਚੋਂ ਤੂੜੀ ਨਿਕਲੀ। ਘੁਟਾਲਾ ਸਾਹਮਣੇ ਆਉਣ ਤੋਂ ਬਾਅਦ ਲੇਬਰ ਨੇ ਤੁਰੰਤ ਇਸ ਦੀ ਜਾਣਕਾਰੀ ਸਟਾਫ ਤੇ ਅਧਿਕਾਰੀਆਂ ਨੂੰ ਦਿੱਤੀ।
ਅਸੀਂ ਕੰਡੇ ਤੇ ਰੋਸ ਕੀਤਾ ਸੀ ਵੀ ਇਹ ਗੰਦ ਭੇਜਦੇ ਨੇ, ਵੀ ਛਪੈਲ ਭਰੀ ਨਾ ਜਾਵੇ। ਇਹਨਾਂ ਨੇ ਕੋਈ ਸੁਣਵਾਈ ਸਾਡੀ ਕਰੀ ਨਹੀਂ ਜੀ। ਮਹਿਕਮੇ ਨੇ ਮਤਲਬ ਧੱਕੇ ਸਾਈ ਸਾਨੂੰ ਕਹਿੰਦੇ ਵੀ ਲੇਬਰ ਕਰਨ ਦੀ ਮਾਰੀ ਕਹਿੰਦੇ, ਅਸੀਂ ਇਹਨਾਂ ਨੂੰ ਕਹਿੰਦੇ ਸਪੈਲਾਂ ਸਿੱਧੀਆਂ ਨਾ ਜਾਣ। ਅੱਜ ਅਸੀਂ ਇਹ ਜਮੀ ਆਪਦੇ ਅੱਖੀ ਫੜ ਕੇ ਜਦੋਂ ਮਾਲ ਫੜ ਕੇ ਮਤਲਬ ਪੰਜਾਹ ਗੱਟਿਆਂ ਦੇ ਵਿੱਚ ਮਤਲਬ ਘੱਟੋ ਘੱਟ ਮੈਨੂੰ ਤਾਂ ਲੱਗਦਾ ਵੀ ਪੰਜਾਹ ਗੱਟਿਆਂ ਦਾ ਪੱਚੀ ਕੁਇੰਟਲ ਵਜਨ ਬਣਦਾ ਜੀ। ਉੱਥੇ ਸਾਰੀ ਬਾਰਾਂ ਰਹਿੰਦਾ ਜੀ, ਇੱਕ ਟਰੱਕ ਦੇ ਵਿੱਚ ਇੰਨਾ ਇੰਨਾ ਵਜਨ ਘੱਟ ਆਉਂਦਾ।
ਕਣਕ ਦੀਆਂ ਬੋਰੀਆਂ 'ਚ ਹੋ ਰਹੇ ਇਸ ਘਪਲੇ ਦੀ ਖਬਰ ਮਿਲੀ ਤਾਂ ਪਨਗਰੇਨ ਇੰਸਪੈਕਟਰ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੱਸਿਆ ਕਿ ਮੰਡੀ ਤੋਂ ਮਾਲ ਅੱਗੇ ਭੇਜਣ ਦਾ ਕੰਮ ਆੜ੍ਹਤੀਆਂ ਦਾ ਹੁੰਦਾ ਹੈ, ਜਿਨ੍ਹਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।
ਲੇਬਰ ਦੁਆਰਾ ਜਾਂ ਐਫਸੀ ਦੁਆਰਾ, ਸਟਾਫ ਦੁਆਰਾ ਚੈਕਿੰਗ ਕਰਨ ਦੌਰਾਨ ਉਹ ਫੂਸ ਦੀਆਂ ਬੋਰੀਆਂ ਕੁਝ ਟਰੱਕਾਂ ਦੇ ਵਿੱਚ ਪਾਈਆਂ ਗਈਆਂ ਤੇ ਉਸ ਤੋਂ ਬਾਅਦ ਉਹ ਜਿਹੜੀਆਂ ਬੋਰੀਆਂ ਨੇ, ਉਹ ਟਰੱਕ ਨੇ ਸਾਰੇ ਉਹਨਾਂ ਨੂੰ ਵਾਪਸ ਆੜ੍ਹਤੀ ਨੂੰ ਕੀਤੇ ਗਏ ਨੇ ਤੇ ਸਰਕਾਰੀ ਹਦਾਇਤਾਂ ਅਨੁਸਾਰ ਜਿਹੜਾ ਉਹਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਤੇ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਹੈ ਆੜ੍ਹਤੀ ਉੱਤੇ, ਕਿਉਂਕਿ ਮੰਡੀ ਦੇ ਵਿੱਚ ਪਰਚੇਜ ਤੋਂ ਬਾਅਦ ਜਿਹੜੀ ਉਹਦੀ ਫਸਲ ਦੀ ਭਰਾਈ ਕਰਨੀ ਹੈ ਜਾਂ ਉਹਦਾ ਵਜਨ ਮੇਨਟੇਨ ਕਰਨਾ, ਉਹ ਆੜ੍ਹਤੀ ਦੀ ਜ਼ਿੰਮੇਵਾਰੀ ਹੈ।
ਉਧਰ ਲੇਬਰ ਵਰਕਰਾਂ ਨੇ ਇਸ ਧਾਂਦਲੀ 'ਚ ਟਰੱਕ ਦਾ ਵਜ਼ਨ ਕਰਨ ਵਾਲੇ ਤੇ ਅਧਿਕਾਰੀਆਂ ਦੀ ਮਿਲੀਭੁਗਤ ਹੋਣ ਦਾ ਇਲਜ਼ਾਮ ਲਗਾਇਆ ਹੈ।
ਸਰ ਪਤਾ ਹੀ ਹੈ ਜੀ, ਪੰਜਾਹ ਪੰਜਾਹ ਗੱਟੇ ਲੂਜ਼ ਬਹੁਤ ਖਰਾਬ ਆ ਰਹੇ ਨੇ ਫੂਕ ਦੇ ਨਾਲ। ਅਸੀਂ ਸਰ ਜੀ ਨੂੰ ਪਹਿਲਾਂ ਦਿਖਾਈਆਂ ਤੇ ਆਹ ਬੁਲਾ ਕੇ ਪੱਤਰ ਮਹਿਕਮਾ ਕੋਈ ਸੁਣਵਾਈ ਨਹੀਂ ਕਰਦਾ। ਜਦੋਂ ਕੰਡੇ ਤੇ ਵੇਟ ਘਟਦਾ, ਇਹ ਕੀ ਕਰਦੇ ਨੇ ਤਾਂ ਰਾਡ ਫਸਾ ਲੈਂਦੇ ਐਫ ਦਾ ਸਟਾਫ ਆ ਉਹਨੂੰ ਪੂਰਾ ਕਰਦਾ ਨਹੀਂ, ਦਸ ਦਸ ਬੰਦੇ ਇਹ ਵਿੱਚ ਚੜਾਉਂਦੇ ਨੇ ਗੱਡੀ ਦੇ। ਇਹ ਰਲ ਮਿਲ ਕੇ ਰਲੀ ਮਿਲੀ ਭੁਗਤ ਹੋ ਰਹੀ ਹੈ, ਨਹੀਂ ਆ ਨਹੀਂ ਸਕਦਾ।
ਉੱਥੇ ਹੀ ਇਸ ਪੂਰੇ ਮਾਮਲੇ 'ਚ ਸੰਗਰੂਰ ਡੀਸੀ ਨੇ ਅਧਿਕਾਰੀਆਂ ਸਣੇ ਜੋ ਵੀ ਮੁਲਜ਼ਮ ਹੋਵੇਗਾ ਉਸ ਤੇ ਸਖਤ ਕਾਰਵਾਈ ਕਰਨ ਦੀ ਗੱਲ ਕਹੀ ਹੈ।
ਜਿਹੜੀ ਵੀਡੀਓ ਤੁਸੀਂ ਦਿਖਾਈ ਹੈ ਮੈਨੂੰ, ਇਹ ਮੈਂ ਡੀਐਫਐਸਸੀ ਸਾਹਿਬ ਨੂੰ ਹੁਣੇ ਇਤਲਾਹ ਕਰਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਗਲਤ ਹਰਕਤ ਹੈ, ਸ਼ਰਾਰਤ ਹੈ, ਕਿਹਨੇ ਕੀਤੀ ਹੈ, ਇਹਦੇ ਬਾਰੇ ਉਹ ਹੁਣੇ ਹੀ ਪਤਾ ਕਰਕੇ ਮੈਂ ਟੀਮ ਆਪਣੀ ਮੌਕੇ ਤੇ ਭੇਜ ਰਿਹਾ। ਜੋ ਵੀ ਜ਼ਿੰਮੇਵਾਰ ਅਫਸਰ ਹੋਏਗਾ ਜਾਂ ਫਿਰ ਕੋਈ ਵੀ ਜਿਹੜੇ ਹੈਗੇ ਏਜੰਟਸ ਇਹਦੇ ਵਿੱਚ ਮਿਲੇ ਹੋਏ ਨੇ, ਉਹ ਸਾਰਿਆਂ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ ਕਿ ਇਸ ਤਰ੍ਹਾਂ ਦੀ ਘਟਨਾ ਅੱਗੇ ਨਾ ਵਾਪਰੇ।
ਫਿਲਹਾਲ ਪਨਗਰੇਨ ਅਧਿਕਾਰੀਆਂ ਨੇ ਇਹਨਾਂ ਟਰੱਕਾਂ ਨੂੰ ਵਾਪਸ ਭੇਜ ਦਿੱਤਾ ਹੈ, ਪਰ ਇਹ ਪੂਰਾ ਮਾਮਲਾ ਗੰਭੀਰ ਹੈ। ਅਜਿਹੇ 'ਚ ਸਵਾਲ ਉਹਨਾਂ ਅਧਿਕਾਰੀਆਂ ਤੇ ਉੱਠਦਾ ਹੈ ਜਿਨ੍ਹਾਂ ਦੀ ਨਿਗਰਾਨੀ 'ਚ ਇਹ ਸਾਰਾ ਕੰਮ ਹੋ ਰਿਹਾ ਸੀ, ਜੋ ਚੰਦ ਪੈਸਿਆਂ ਲਈ ਇਸ ਘਪਲੇ ਨੂੰ ਅੰਜਾਮ ਦੇ ਰਹੇ ਸਨ। ਮੁਲਜ਼ਮਾਂ ਤੇ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ, ਪਰ ਇਹ ਕਦੋਂ ਤੱਕ ਹੋਵੇਗੀ ਇਹ ਦੇਖਣਾ ਹੋਵੇਗਾ। ਸੰਗਰੂਰ ਤੋਂ ਚਰਨਜੀਤ ਕੌਸ਼ਲ, news eighteen Punjab.
ਤੇ ਹੁਣ ਗੱਲ ਉਸ ਨੌਜਵਾਨ ਦੀ ਜੋ ਆਪਣੀ ਭੈਣ ਦੇ ਵਿਆਹ 'ਚ ਸ਼ਾਮਲ ਹੋਣ ਦੇ ਲਈ ਕੈਨੇਡਾ ਤੋਂ ਆਉਂਦਾ ਹੈ। ਇੱਕ ਦਿਨ ਉਹ ਇੱਕ ਦੋਸਤ ਦੇ ਜਨਮ ਦਿਨ ਦੀ ਪਾਰਟੀ 'ਚ ਸ਼ਾਮਲ ਹੋਣ ਲਈ ਘਰੋਂ ਨਿਕਲਦਾ ਹੈ, ਪਰ ਅਗਲੇ ਦਿਨ ਹੀ ਫਲਾਈਓਵਰ ਦੇ ਹੇਠਾਂ ਝਾੜੀਆਂ 'ਚ ਉਸ ਦੀ ਡੈੱਡ ਬਾਡੀ ਮਿਲਦੀ ਹੈ। ਜਦੋਂ ਇਸ ਕਤਲकांਡ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਵੀ ਹੈਰਾਨ ਰਹਿ ਜਾਂਦੀ ਹੈ।
ਦੋਸਤ ਦੇ ਜਨਮ ਦਿਨ ਤੇ ਘਰ ਤੋਂ ਨਿਕਲਿਆ ਜਸਪ੍ਰੀਤ। ਦੋਸਤ ਦੇ ਘਰ ਪਹੁੰਚਦੇ ਹੀ ਜਸਪ੍ਰੀਤ ਦਾ ਫੋਨ ਹੋਇਆ ਸਵਿਚ ਆਫ। ਅਗਲੇ ਹੀ ਦਿਨ ਝਾੜੀਆਂ 'ਚ ਮਿਲੀ ਜਸਪ੍ਰੀਤ ਦੀ ਲਾਸ਼। ਸੀਸੀਟੀਵੀ 'ਚ ਕਾਤਲਾਂ ਨੂੰ ਦੇਖ ਸਾਰੇ ਹੈਰਾਨ। ਤਿੱਬਤ ਥਾਣੇ ਦੇ ਪਿੰਡ ਕੋਠੇ ਨੇੜੇ ਫਲਾਈਓਵਰ ਨੇੜੇ ਇਹਨਾਂ ਝਾੜੀਆਂ 'ਚ ਜਸਪ੍ਰੀਤ ਦੀ ਲਾਸ਼ ਮਿਲੀ। ਜਸਪ੍ਰੀਤ ਦੀ ਮੌਤ ਦੀ ਗੁੱਥੀ ਨੂੰ ਸੁਲਝਾਉਣ ਲਈ ਪੁਲਿਸ ਨੇ ਨੇੜੇ ਦੀ ਸੀਸੀਟੀਵੀ ਖੰਗਾਲੀ ਤਾਂ ਇੱਕ ਫੁਟੇਜ ਦੇਖ ਕੇ ਪੁਲਿਸ ਵੀ ਹੈਰਾਨ ਰਹਿ ਗਈ। ਸੀਸੀਟੀਵੀ 'ਚ ਦੋ ਲੋਕ ਨਜ਼ਰ ਆਏ, ਜਿਨ੍ਹਾਂ 'ਚ ਇੱਕ ਨੇ ਕੁੜੀ ਦੇ ਕੱਪੜੇ ਪਾਏ ਹੋਏ ਸੀ। ਦੋਵੇਂ ਕਾਰ 'ਚ ਲਾਸ਼ ਨੂੰ ਲੈ ਕੇ ਆਏ ਤੇ ਘਸੀਟ ਕੇ ਉਸ ਨੂੰ ਝਾੜੀਆਂ 'ਚ ਹੇਠਾਂ ਲੈ ਆਏ। ਜਿਸ ਸ਼ਖਸ ਨੇ ਮਹਿਲਾ ਦੇ ਕੱਪੜੇ ਪਾਏ ਹੋਏ ਸੀ ਉਹ ਉੱਤੇ ਰਿਹਾ, ਜਦਕਿ ਦੂਜਾ ਸ਼ਖਸ ਹੇਠਾਂ ਖਾਈ 'ਚ ਉਤਰਿਆ ਤੇ ਲਾਸ਼ ਨੂੰ ਹੇਠਾਂ ਖਿੱਚ ਕੇ ਲਿਆਇਆ। ਲਾਸ਼ ਨੂੰ ਟਿਕਾਣੇ ਲਾਉਣ ਤੋਂ ਬਾਅਦ ਉਹ ਉੱਤੇ ਗਿਆ ਤੇ ਇੱਕ ਥੈਲੇ 'ਚੋਂ ਕੁਝ ਸਮਾਨ ਲਿਆ ਕੇ ਉਸ ਉੱਪਰ ਰੱਖ ਦਿੱਤਾ। ਫਿਰ ਮੌਕੇ ਤੇ ਮੌਜੂਦ ਨਿਸ਼ਾਨਾਂ ਨੂੰ ਆਪਣੇ ਪੈਰਾਂ ਨਾਲ ਮਿਟਾਇਆ।
ਤੇ ਉਸ ਤੋਂ ਬਾਅਦ ਦੋਵੇਂ ਉੱਥੋਂ ਫਰਾਰ ਹੋ ਗਏ। ਮ੍ਰਿਤਕ ਜਸਪ੍ਰੀਤ ਆਪਣੀ ਭੈਣ ਦੇ ਵਿਆਹ 'ਚ ਸ਼ਾਮਿਲ ਹੋਣ ਲਈ ਪੰਜ ਮਹੀਨੇ ਪਹਿਲਾਂ ਕੈਨੇਡਾ ਤੋਂ ਆਪਣੇ ਘਰ ਫਤਿਹਗੜ੍ਹ ਚੂੜੀਆਂ ਆਇਆ ਸੀ। ਬਾਈ ਅਪ੍ਰੈਲ ਨੂੰ ਉਹ ਦੋਸਤ ਦੀ ਜਨਮਦਿਨ ਪਾਰਟੀ 'ਚ ਸ਼ਾਮਿਲ ਹੋਣ ਲਈ ਆਪਣੇ ਘਰ ਫਤਿਹਗੜ੍ਹ ਚੂੜੀਆਂ ਤੋਂ ਗੁਰਦਾਸਪੁਰ ਲਈ ਨਿਕਲਿਆ। ਸ਼ਾਮ ਕਰੀਬ ਪੰਜ ਵਜੇ ਉਸਨੇ ਘਰ ਵਾਲਿਆਂ ਨੂੰ ਫੋਨ ਕਰਕੇ ਦੱਸਿਆ ਕਿ ਉਹ ਗੁਰਦਾਸਪੁਰ ਪਹੁੰਚ ਗਿਆ ਹੈ। ਉਸ ਤੋਂ ਬਾਅਦ ਉਸ ਦਾ ਫੋਨ ਸਵਿਚ ਆਫ ਦੱਸਣ ਲੱਗਾ। ਜਦੋਂ ਪੁਲਿਸ ਨੇ ਛਾਣਬੀਣ ਕੀਤੀ ਤਾਂ ਫਲਾਈਓਵਰ ਹੇਠਾਂ ਝਾੜੀਆਂ 'ਚ ਉਸ ਦੀ ਲਾਸ਼ ਮਿਲੀ। ਮ੍ਰਿਤਕ ਦੇ ਪਿਤਾ ਨਾਗਵੰਤ ਸਿੰਘ ਨੇ ਜਸਪ੍ਰੀਤ ਦੇ ਦੋਸਤ ਗੁਰਪ੍ਰੀਤ ਸਿੰਘ ਉਰਫ ਗੋਲਡੀ ਤੇ ਕਤਲ ਦਾ ਇਲਜ਼ਾਮ ਲਗਾਇਆ ਹੈ। ਜਸਪ੍ਰੀਤ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਪਿੰਡ ਸਰਾਏ ਦੇ ਰਹਿਣ ਵਾਲੇ ਹਰਜਿੰਦਰ ਸਿੰਘ ਦੇ ਬੇਟੇ ਗੁਰਪ੍ਰੀਤ ਉਰਫ ਗੋਲਡੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਹਾਲਾਂਕਿ ਇਸ ਮਾਮਲੇ 'ਚ ਅਜੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ। ਪੁਲਿਸ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕਰ ਰਹੀ ਹੈ। ਮੁਲਜ਼ਮਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹ ਕਤਲ ਕਿਉਂ ਕੀਤਾ ਗਿਆ। ਆਖਿਰ ਇੱਕ ਦੋਸਤ ਨੇ ਆਪਣੇ ਹੀ ਦੋਸਤ ਨੂੰ ਜਨਮਦਿਨ ਪਾਰਟੀ 'ਚ ਬੁਲਾ ਕੇ ਉਸ ਦਾ ਇਸ ਤਰ੍ਹਾਂ ਕਤਲ ਕਿਉਂ ਕੀਤਾ? ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, news eighteen Punjab.
ਤੇ ਦਿੱਲੀ ਦੇ ਇੰਡੀਆ ਗੇਟ ਤੇ ਆਈਸਕ੍ਰੀਮ ਵੈਂਡਰ ਕਤਲਕਾਂਡ 'ਚ ਇੱਕ ਲਵ ਟ੍ਰਾਇੰਗਲ ਸਾਹਮਣੇ ਆਇਆ ਹੈ। ਕਤਲ ਦੇ ਆਰੋਪੀ ਤੇ ਜਿਸ ਦਾ ਕਤਲ ਕੀਤਾ ਗਿਆ, ਦੋਨੋਂ ਇੱਕੋ ਹੀ ਲੜਕੀ ਨੂੰ ਪਿਆਰ ਕਰਦੇ ਸੀ। ਗੱਲਾਂ ਹੀ ਗੱਲਾਂ 'ਚ ਮਾਮਲਾ ਕਤਲ ਤੱਕ ਪਹੁੰਚ ਗਿਆ।
ਆਈਸਕ੍ਰੀਮ ਵਾਲੇ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਦੇਸ਼ ਦੀ ਰਾਜਧਾਨੀ ਦਿੱਲੀ ਦੇ ਸਭ ਤੋਂ ਵੀਵੀਆਈਪੀ ਇਲਾਕੇ ਇੰਡੀਆ ਗੇਟ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਆਈਸਕ੍ਰੀਮ ਵੈਂਡਰ ਪ੍ਰਭਾਤ ਆਪਣੀ ਟਰਾਲੀ ਦੇ ਪਿੱਛੇ ਖੜਾ ਸੀ ਤਾਂ ਉਸ ਵੇਲੇ ਇੱਕ ਨੌਜਵਾਨ ਨੇ ਉਸ ਤੇ ਚਾਕੂ ਨਾਲ ਹਮਲਾ ਕਰ ਦਿੱਤਾ। ਹਮਲੇ ਤੋਂ ਬਾਅਦ ਉਹ ਜ਼ਮੀਨ ਤੇ ਡਿੱਗ ਪਿਆ ਅਤੇ ਹਮਲਾਵਰ ਨੇ ਗਲੇ ਅਤੇ ਪੇਟ ਤੇ ਚਾਕੂ ਨਾਲ ਵਾਰ ਕੀਤੇ। ਦਿੱਲੀ ਪੁਲਿਸ ਦੇ ਕੰਟਰੋਲ ਰੂਮ ਨੂੰ ਰਾਤ ਕਰੀਬ ਨੌਂ ਵਜੇ ਇੰਡੀਆ ਗੇਟ ਤੇ ਚਾਕੂਬਾਜ਼ੀ ਦੀ ਖਬਰ ਮਿਲਦੀ ਹੈ। ਪੁਲਿਸ ਨੇ ਜ਼ਖਮੀ ਪ੍ਰਭਾਤ ਨੂੰ ਹਸਪਤਾਲ ਪਹੁੰਚਾਇਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਪੁਲਿਸ ਨੇ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ। ਫੋਰੈਂਸਿਕ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਜਾਂਚ ਸ਼ੁਰੂ ਹੋਈ। ਪੁਲਿਸ ਨੇ ਕ੍ਰਾਈਮ ਸੀਨ ਕ੍ਰੀਏਟ ਕੀਤਾ ਅਤੇ ਫੋਰੈਂਸਿਕ ਦੀ ਟੀਮ ਨੇ ਮੌਕੇ ਤੋਂ ਸੈਂਪਲ ਲਏ। ਕਤਲ ਦੇ ਮੁਲਜ਼ਮ ਦੀ ਪਹਿਚਾਣ ਦੇ ਲਈ ਸੀਸੀਟੀਵੀ ਕੈਮਰੇ ਖੰਗਾਲੇ ਗਏ ਅਤੇ ਲੋਕਾਂ ਤੋਂ ਵੀ ਪੁੱਛਗਿੱਛ ਕੀਤੀ ਗਈ ਤੇ ਕਤਲ ਤੋਂ ਅੱਠ ਘੰਟੇ ਬਾਅਦ ਪੁਲਿਸ ਨੇ ਮੁਲਜ਼ਮ ਅਜੇ ਨੂੰ ਨੋਇਡਾ ਤੋਂ ਗ੍ਰਿਫਤਾਰ ਕਰ ਲਿਆ। ਪੁਲਿਸ ਦੀ ਪੁੱਛਗਿੱਛ 'ਚ ਪਤਾ ਲੱਗਿਆ ਹੈ ਕਿ ਮੁਲਜ਼ਮ ਅਜੇ ਅਤੇ ਮ੍ਰਿਤਕ ਪ੍ਰਭਾਤ ਦੋਵੇਂ ਇੱਕੋ ਹੀ ਲੜਕੀ ਨਾਲ ਪਿਆਰ ਕਰਦੇ ਸੀ ਅਤੇ ਮੁਲਜ਼ਮ ਨੂੰ ਕੁਝ ਦਿਨ ਪਹਿਲਾਂ ਹੀ ਇਸ ਗੱਲ ਦਾ ਪਤਾ ਲੱਗਿਆ, ਜਿਸ ਤੋਂ ਬਾਅਦ ਦੋਵਾਂ ਦੇ ਵਿੱਚ ਝਗੜਾ ਹੋ ਗਿਆ। ਪਰ ਕਿਸੇ ਨੂੰ ਵੀ ਇਸ ਗੱਲ ਦਾ ਅਹਿਸਾਸ ਤੱਕ ਨਹੀਂ ਸੀ ਕਿ ਇਹ ਲਵ ਟਰਾਈਐਂਗਲ ਇੱਕ ਕਤਲ ਦਾ ਕਾਰਨ ਬਣੇਗਾ। ਜਾਂਚ ਦੇ ਵਿੱਚ ਪੁਲਿਸ ਨੂੰ ਪਤਾ ਲੱਗਿਆ ਕਿ ਮੁਲਜ਼ਮ ਅਜੇ ਪੂਰੀ ਤਿਆਰੀ ਦੇ ਨਾਲ ਚਾਕੂ ਲੈ ਕੇ ਪ੍ਰਭਾਤ ਦੇ ਕਤਲ ਦੇ ਇਰਾਦੇ ਨਾਲ ਉੱਥੇ ਗਿਆ ਅਤੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਗਿਆ। ਪੁਲਿਸ ਨੇ ਮੁਲਜ਼ਮ ਨੂੰ ਨੋਇਡਾ ਤੋਂ ਗ੍ਰਿਫਤਾਰ ਕਰ ਲਿਆ।
Bureau report, news eighteen Punjab.
ਤੇ ਹੁਣ ਗੱਲ ਅੰਮ੍ਰਿਤਸਰ ਦੀ, ਜਿੱਥੇ ਇੱਕ ਪਾਸੇ ਪਿੰਡ ਖਰੀਏਵਾਲਾ ਚ ਹਥਿਆਰਬੰਦ ਬਦਮਾਸ਼ਾਂ ਨੇ ਇੱਕ ਸ਼ਖਸ ਤੇ ਜਾਨਲੇਵਾ ਹਮਲਾ ਕੀਤਾ ਤਾਂ ਦੂਜੇ ਪਾਸੇ ਹਾਥੀ ਗੇਟ ਇਲਾਕੇ 'ਚ ਦੋ ਪਰਿਵਾਰ ਆਪਸ 'ਚ ਭਿੜ ਗਏ।
ਕਣਕ ਦੇ ਖੇਤਾਂ 'ਚ ਖੜੀ ਇਹ ਕਾਰ, ਟੁੱਟੇ ਸ਼ੀਸ਼ੇ ਤੇ ਪੁਲਿਸ ਨਾਲ ਬਹਿਸਬਾਜ਼ੀ ਕਰਦਾ ਹੋਇਆ ਇਹ ਸ਼ਖਸ। ਮਾਮਲਾ ਜੰਡਿਆਲਾ ਗੁਰੂ ਦੇ ਪਿੰਡ ਖਰੀਏਵਾਲਾ ਦਾ ਹੈ, ਜਿੱਥੇ ਬਦਮਾਸ਼ਾਂ ਨੇ ਇੱਕ ਸ਼ਖਸ ਤੇ ਹਮਲਾ ਕਰ ਦਿੱਤਾ। ਪੀੜਤ ਸੰਦੀਪ ਕੁਮਾਰ ਨੇ ਦੱਸਿਆ ਕਿ ਉਹ ਘਰੇਲੂ ਕੰਮ ਦੇ ਲਈ ਜਾ ਰਿਹਾ ਸੀ ਤੇ ਜਦੋਂ ਉਹ ਨਹਿਰੀ ਪੁਲ ਥਰੀਏਵਾਲਾ ਤੇ ਪਹੁੰਚਿਆ ਤਾਂ ਉੱਥੇ ਪਹਿਲਾਂ ਹੀ ਖੜੇ ਤਿੰਨ ਮੋਟਰਸਾਈਕਲ ਤੇ ਇੱਕ ਕਾਰ ਸਵਾਰ ਵਿਅਕਤੀ ਦੇ ਵੱਲੋਂ ਉਸ ਤੇ ਹਮਲਾ ਕਰ ਦਿੱਤਾ ਗਿਆ ਤੇ ਕਾਰ ਨੂੰ ਰਸਤੇ 'ਚ ਰੋਕ ਕੇ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ। ਘਬਰਾਏ ਸੰਦੀਪ ਨੇ ਜਾਨ ਬਚਾਉਣ ਦੇ ਲਈ ਕਾਰ ਸੜਕ ਛੱਡ ਕੇ ਖੇਤਾਂ 'ਚ ਪਾ ਲਈ ਤੇ ਕਾਰ ਪਲਟ ਗਈ। ਪੀੜਤ ਦੇ ਮੁਤਾਬਕ ਇਹ ਹਮਲਾ ਪੁਰਾਣੀ ਰੰਜਿਸ਼ ਦੇ ਚੱਲਦਿਆਂ ਕੀਤਾ ਗਿਆ।
ਪਹਿਲਾਂ ਛੇ ਤਰੀਕ ਨੂੰ ਸਾਡੇ ਘਰ ਜਗਰਾਤਾ ਸੀਗਾ ਤੇ ਇੱਕ ਮੁੰਡਾ ਇੱਥੋਂ ਜੱਜ ਸਿੰਘ, ਉਹਨੇ ਪੀਤੀ ਹੋਈ ਤੇ ਜ- ਸਿੱਧਾ ਅੰਦਰ ਆ ਗਿਆ ਘਰ ਦੇ। ਘਰ ਦੇ ਜਦੋਂ ਅੰਦਰ ਆਇਆ ਜੀ, ਇਹਨਾਂ ਨੂੰ ਸਮਝਾਇਆ, ਉਹ ਫੇਰ ਨਹੀਂ ਸਮਝਿਆ, ਫੇਰ ਉਹਨੂੰ ਉਹਦੇ ਦੋ ਚਾਰ ਚਪੇੜਾਂ ਮਾਰਤੀਆਂ ਵਾ। ਚਪੇੜਾਂ ਮਾਰ ਕੇ ਫਿਰ ਸਾਡਾ ਜੀ ਰਾਜੀਨਾਮਾ ਹੋ ਗਿਆ ਵਾ। ਅੱਛਾ। ਤਿੰਨ ਦਿਨ ਬਾਅਦ ਰਾਜੀਨਾਮਾ ਹੋ ਗਿਆ ਵਾ। ਰਾਜੀਨਾਮਾ ਹੋਣ ਤੋਂ ਬਾਅਦ ਉਹਨੇ ਅਗਲੇ ਦਿਨ ਫੇਰ ਮੈਨੂੰ ਮੁੰਡੇ ਪਵਾਏ ਆ ਜੀ। ਅੱਜ ਮੈਂ ਆਪਣੇ ਘਰੋਂ ਕੰਮ ਤੇ ਚੱਲਿਆ ਸੀਗਾ ਜੀ, ਮੇਰੇ ਇੱਥੇ ਨਹਿਰ ਦੇ ਪੁਲ ਤੇ ਥਰੀਏਵਾਲ ਤਿੰਨ ਮੋਟਰਸਾਈਕਲ ਸੀਗੇ ਜਿਨ੍ਹਾਂ ਤੇ ਤਿੰਨ ਤਿੰਨ ਮੁੰਡੇ ਸਵਾਰ ਸੀਗੇ, ਇੱਕ ਇੰਡੀਕਾ ਗੱਡੀ ਸੀਗੀ ਵਿਸਟਾ, ਜਿਹਦੇ ਵਿੱਚ ਨੰਗੀਆਂ ਕਿਰਪਾਨਾਂ ਤੇ ਹਾਕੀਆਂ ਲੈ ਕੇ ਮੁੰਡੇ ਖੜੇ ਸੀਗੇ। ਉਹਨਾਂ ਆ ਕੇ ਮੇਰੀ ਗੱਡੀ ਡੱਕੀ ਆ ਤੇ ਮੈਂ ਗੱਡੀ ਪਛਾਣ ਨੂੰ ਭਜਾਈ ਆ ਤੇ ਪਛਾਣ ਨੂੰ ਭਜਾਉਂਦਿਆਂ ਭਜਾਉਂਦਿਆਂ ਗੱਡੀ ਮੇਰੀ ਡਿੱਗ ਪਈ ਪੈਲੀ ਦੇ ਵਿੱਚ।
ਤੇ ਪੀੜਤ ਦੀ ਸ਼ਿਕਾਇਤ ਦੇ ਮੁਤਾਬਕ ਪੁਲਿਸ ਨੇ ਮਾਮਲਾ ਦਰਜ ਕਰਕੇ ਮੁਲਜ਼ਮਾਂ ਨੂੰ ਜਲਦ ਕਾਬੂ ਕਰਨ ਦਾ ਭਰੋਸਾ ਦਿੱਤਾ ਹੈ।
ਉਹਨਾਂ ਤੇ ਹਮਲਾ ਹੋਇਆ, ਮੈਂ ਮੌਕੇ ਦੇ ਉੱਤੇ ਗਿਆ ਜੀ ਉਸ ਟਾਈਮ ਹੀ ਤੇ, ਲੇਕਿਨ ਫਿਰ ਵੀ ਆਪਣੇ ਤਫਤੀਸ਼ ਚੱਲਣ ਡਈ ਆ। ਅਸ- ਅਸੀਂ ਉਹਨਾਂ ਦੇ ਖਿਲਾਫ ਨਾ ਪਰਚਾ ਦੇਣ ਲੱਗੇ ਹਾਂ ਜੀ। ਸਿਸ- ਆਪਣੇ ਸੀਸੀਟੀਵੀ ਕੈਮਰੇ ਨੇ ਉਹ ਉਹ ਖੰਗਾਲੇ ਜਾ ਰਹੇ ਨੇ ਤੇ ਫਿਰ ਵੀ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕੀਤੀ ਜਾਏਗੀ।
ਤਾਂ ਦੂਜੀ ਤਸਵੀਰ ਅੰਮ੍ਰਿਤਸਰ ਦੇ ਹਾਥੀ ਗੇਟ ਇਲਾਕੇ ਤੋਂ ਸਾਹਮਣੇ ਆਈ ਹੈ, ਜਿੱਥੇ ਦੋ ਪਰਿਵਾਰ ਆਪਸ 'ਚ ਭਿੜ ਗਏ ਨੇ ਤੇ ਇੱਕ ਦੂਜੇ ਤੇ ਜੰਮ ਕੇ ਪੱਥਰਬਾਜ਼ੀ ਕੀਤੀ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਪਰਿਵਾਰ ਇੱਕ ਦੂਜੇ ਦੇ ਰਿਸ਼ਤੇਦਾਰ ਬਣਨ ਵਾਲੇ ਸੀ। ਦੋਹਾਂ ਨੇ ਆਪਣੇ ਬੱਚਿਆਂ ਦਾ ਰਿਸ਼ਤਾ ਕਰਵਾਇਆ ਸੀ ਤੇ ਦੋਵਾਂ ਪਰਿਵਾਰਾਂ 'ਚ ਅਣਬਣ ਹੋਣੀ ਸ਼ੁਰੂ ਹੋ ਗਈ। ਪਹਿਲਾਂ ਦਾ ਮਾਮਲਾ ਜ਼ੁਬਾਨੀ ਜੰਗ ਤੱਕ ਰਿਹਾ, ਪਰ ਬੁੱਧਵਾਰ ਨੂੰ ਦੋਹੇ ਧਿਰਾਂ ਨੇ ਇੱਕ ਦੂਜੇ ਤੇ ਪੱਥਰ ਤੇ ਇੱਟਾਂ ਦੇ ਨਾਲ ਹਮਲਾ ਕਰ ਦਿੱਤਾ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੋਈ ਸ਼ਿਕਾਇਤ ਨਹੀਂ ਦਿੱਤੀ ਗਈ।
ਦੋ ਕੁ ਮਹੀਨੇ ਪਹਿਲਾਂ ਉਹ ਆਪਸ ਚ ਲੜਕੀ ਵਾਲਾ ਲੜਕੀ ਦਾ ਤੇ ਲੜਕੇ ਦਾ ਰਿਸ਼ਤਾ ਹੋਇਆ ਸੀ ਆਪਸ ਚ, ਜਿਹਦੇ ਨਾਲ ਜਿਸ ਤੋਂ ਬਾਅਦ ਰਿਸ਼ਤਾ ਹੋਣ ਤੋਂ ਬਾਅਦ ਇਹਨਾਂ ਦਾ ਆਪਸ ਚ ਕੋਈ ਡਿਸਪਿਊਟ ਪੈ ਗਿਆ, ਉਹ ਰਿਸ਼ਤਾ ਟੁੱਟ ਗਿਆ। ਉਹ ਉਸੇ ਰੰਜਿਸ਼ ਦੇ ਵਿੱਚ ਦੋਵੇਂ ਪਾਰਟੀਆਂ ਕਿਤੇ ਰਾਤ ਇਕੱਠੀਆਂ ਹੋਈਆਂ ਸੀ। ਉਹ ਇੱਕ ਦੂਜੇ ਦਾ ਬੋਲ ਬੁਲਾਰਾ ਉਹਨਾਂ ਦਾ ਹੋ ਗਿਆ। ਬੋਲ ਬੁਲਾਰੇ ਤੋਂ ਬਾਅਦ ਹਿੰਦੁਸਤਾਨ ਬਸਤੀ ਦੇ ਵਿੱਚ ਬੰਦੇ ਇਕੱਠੇ ਹੋ ਕੇ ਤੇ ਇੱਧਰ ਬਾਲਮੀਕੀ ਮਹੱਲੇ ਆ ਗਏ, ਜਿਹਦਾ ਆਪਸ ਚ ਇਹਨਾਂ ਦੀ ਥੋੜ੍ਹੀ ਉੱਤੇ ਝੜਪ ਹੋਈ, ਲੜਾਈ ਝਗੜਾ ਹੋਇਆ। ਲੜਾਈ ਝਗੜੇ ਤੋਂ ਬਾਅਦ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਤੁਰੰਤ ਪੁਲਿਸ ਪੁਲਿਸ ਪਾਰਟੀ ਨੂੰ ਮੌਕੇ ਤੇ ਭੇਜਿਆ। ਪੁਲਿਸ ਪਾਰਟੀ ਨੇ ਜਾ ਕੇ ਦੋਵਾਂ ਪਾਰਟੀਆਂ ਨੂੰ ਜਿਹੜਾ ਵਾ ਉਹ ਸ਼ਾਂਤ ਕੀਤਾ, ਉਹ ਘਰ ਭੇਜ ਦਿੱਤਾ ਸੀ। ਔਰ ਉਸ ਤੋਂ ਬਾਅਦ ਅਜੇ ਤੱਕ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ ਹੈ ਇਸ ਸੰਬੰਧ ਦੇ ਵਿੱਚ ਜਾਂ ਕੋਈ ਮੈਡੀਕਲ ਰਿਜ਼ਲਟ ਨਹੀਂ ਆਇਆ। ਜਦੋਂ ਵੀ ਆਉਂਦਾ, ਉਹਦੇ ਮੁਤਾਬਕ ਆਪਾਂ ਕਾਰਵਾਈ ਜਿਹੜੀ ਹੈ ਅਮਲ 'ਚ ਲਿਆਵਾਂਗੇ।
ਫਿਲਹਾਲ ਦੋਹਾਂ ਮਾਮਲਿਆਂ 'ਚ ਪੁਲਿਸ ਮੁਲਜ਼ਮਾਂ ਤੇ ਕਾਨੂੰਨ ਦੇ ਮੁਤਾਬਕ ਐਕਸ਼ਨ ਲੈਣ ਦੀ ਗੱਲ ਆਖ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਇਹ ਐਕਸ਼ਨ ਕਦੋਂ ਲਿਆ ਜਾਂਦਾ ਹੈ। Bureau report, news eighteen Punjab.